ਲੱਭਦੇ ਪੰਚਰ। ਦੇਖੋ ਬਣਾ ਲੈ।
ਹਾਂ।
ਪੂਰਾ ਖਾਣਾ ਜ਼ਰੂਰੀ ਕਰੋ।
ਚਲੋ, ਕਿੱਥੇ? PGI, PGI ਮੈਂ ਜਾਇਆ ਕੱਲ ਨਾ ਸਵੇਰੇ।
ਗਰੁੱਪ ਟਾਈਪ ਜਾਂ ਕੋਈ ਕ੍ਰੀਏਟ ਨਹੀਂ ਕਰਦਾ ਵੀ ਇੱਕ, ਦੋ, ਚਾਰ ਜਣੇ ਇਕੱਠੇ ਹੋ ਕੇ ਆਪਾਂ ਗੱਲ ਕਰੀਏ। ਸੋ ਮੇਰੀ ਕੋਸ਼ਿਸ਼ ਹੈ, ਜਿਹੜੀ ਜ਼ਿੰਮੇਵਾਰੀ ਸਾਨੂੰ ਦਿੱਤੀ ਹੈ, ਮੈਨੂੰ ਤੇ ਸਾਡੀ ਟੀਮ ਨੂੰ, ਤੇ ਉਹਦੇ ਲਈ ਕਿ ਕਈ ਵਾਰੀ ਆਪਾਂ ਇੱਦਾਂ ਕਰ ਲੈਂਦੇ ਹਾਂ, ਕਿਉਂਕਿ ਮੇਰਾ ਤਾਂ ਜਿਹੜਾ ਨਿੱਜੀ ਤੌਰ 'ਤੇ ਮੇਰਾ ਆਪਣਾ ਝੁਕਾਅ ਰਹਿੰਦਾ ਜਾਂ ਮੇਰੀ ਆਪਣੀ ਨਿੱਜੀ ਸ਼ਖਸੀਅਤ ਕਹਿ ਲਓ ਜਾਂ ਕਮੀ ਕਹਿ ਲਓ ਮੇਰੀ।
ਜੀ, ਸਾਰੇ ਸਮੁੱਚੇ ਸਟਾਫ ਉਹਦੇ ਕਲੱਬ ਦੇ ਮਦਦ ਕਰਨੀ ਹੁੰਦੀ ਹੈ। ਇਸ ਤੋਂ ਬਾਅਦ ਤਿੰਨ ਸਰਬਜੀਤ ਸਿੰਘ ਦੇ 10 ਲੱਖ ਰੁਪਏ ਦੇ ਸਾਡੇ ਗ੍ਰਾਂਟ ਦਿੰਦੇ ਹੈ, ਤਾਂ ਮੈਂ ਸਮਝਦਾ ਕਿ ਸਾਡਾ ਪ੍ਰੈਸ ਕਲੱਬ ਦੀ ਜੋ ਕਮੀਆਂ ਪੇਸ਼ੀਆਂ ਨੇ, ਉਸ ਨੂੰ ਅਸੀਂ ਦੂਰ ਕਰਾਂਗੇ।
ਅੱਜ ਦੀ ਜਿਹੜੀ ਸਾਲਾਨਾ ਚੋਣ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਸਭ ਤੋਂ ਪਹਿਲਾਂ ਮੈਂ ਸ਼੍ਰੀ ਰਜਿੰਦਰ ਸੈਣੀ ਜੀ, ਜਿਨ੍ਹਾਂ ਨੇ ਆਰਓ ਦੀ ਭੂਮਿਕਾ ਨਿਭਾਈ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਈ ਹੈ, ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਦਿੰਦਾ।
ਪ੍ਰੈੱਸ ਕਲੱਬ ਨੂੰ ਬਣਾਉਣ ਦੇ ਵਿੱਚ ਵੱਡੀ ਵੱਡੀ ਭੂਮਿਕਾ ਜਿਹੜੀ ਆ ਬਹਾਦਰਜੀਤ ਸਿੰਘ ਹੋਰਾਂ ਦੀ ਅਤੇ ਬਾਕੀ ਸਾਥੀਆਂ ਦੀ ਵੀ ਰਹੀ ਆ। ਪਰ ਜਿਹੜੇ ਵੀ ਮੈਂਬਰ ਅੱਗੇ ਅਹੁਦੇ ਜਿਹਨਾਂ ਨੂੰ ਮਿਲਦੇ ਨੇ, ਜ਼ਿੰਮੇਵਾਰੀਆਂ ਜਿਹਨਾਂ ਨੂੰ ਮਿਲਦੀਆਂ ਨੇ, ਉਹਨਾਂ ਦੀਆਂ ਵੀ ਜ਼ਿੰਮੇਵਾਰੀ ਇਹ ਬਣ ਜਾਂਦੀ ਹੈ।
ਮੁਬਾਰਕਬਾਦ ਕੀਤੀ ਹੈ। ਦੇਖੋ ਜੀ, ਕਿਸੇ ਕਲੱਬ ਦਾ ਗਠਨ ਕਰਨਾ ਸਭ ਤੋਂ ਪਹਿਲਾਂ ਮੂਲ ਬਣਾਉਣਾ ਚਾਹੀਦਾ ਹੈ। ਦੂਸਰਾ ਹੈ, ਜੇ ਸਹਿਯੋਗ ਸੀਗਾ ਪਹਿਲਾਂ ਮੇਰਾ ਬਾਕੀ ਦਾ ਵੀ ਕੰਮ ਵਧੀਆ ਚੱਲੇ। ਮੈਂ ਕਾਮਨਾ ਕਰਦਾ ਕਿ ਤੁਸੀਂ ਭਵਿੱਖ ਵਿੱਚ ਵੀ ਇਸ ਰਵਾਇਤ ਨੂੰ ਕਾਇਮ ਰੱਖੋਗੇ ਵਧੀਆ ਢੰਗ।
ਦੇ ਹੱਥ ਵਿੱਚ ਨੇ, ਕੋਈ ਕਿਸੇ ਨੂੰ ਵਡਿਆਈ ਦਿੰਦਾ ਨਹੀਂ ਤੇ ਨਾ ਕੋਈ ਕਿਸੇ ਦੀ ਦੇ ਸਕਦਾ। ਬਾਕੀ ਉਸ ਤੋਂ ਬਾਅਦ ਜਿਹੜਾ ਭਾਈਚਾਰਾ ਹੈ ਸਾਡਾ ਰੂਪਨਗਰ ਪ੍ਰੈੱਸ ਕਲੱਬ ਦਾ, ਉਸ ਭਾਈਚਾਰੇ ਨੇ ਵੱਡਾ ਦਿਲ ਦਿਖਾ ਕੇ ਸਾਨੂੰ ਜੋ ਅਹੁਦੇ ਦਿੱਤੇ ਨੇ।
ਯੂਥ ਸਰਗਰਮੀਆਂ 'ਚ ਵੀ ਹੋ ਰਹੇ ਨੇ ਤੇ ਪ੍ਰੈੱਸ ਕਲੱਬ ਦਾ ਵੀ ਜਿਵੇਂ ਸਾਰਾ ਕੁਝ ਦੱਸਿਆ ਇਹਨਾਂ ਨੇ, ਤੇ ਉਹਨਾਂ ਨੂੰ ਪ੍ਰਧਾਨ ਬਣਾਇਆ, ਜਗਜੀਤ ਜੱਗੀ ਜੀ ਵਾਈਸ ਪ੍ਰਧਾਨ ਬਣਾਏ ਨੇ, ਤਜਿੰਦਰ ਜੀ ਸਕੱਤਰ ਬਣਾਏ ਨੇ, ਬੋਰਾ ਜੀ ਜੁਆਇੰਟ ਸੈਕਟਰੀ, ਸਰਬਜੀਤ ਜੀ।
ਚਾਹਿਆ ਸੀ, ਲੇਕਿਨ ਫਿਰ ਵੀ ਕਲੱਬ ਦੀਆਂ ਗਤੀਵਿਧੀਆਂ ਅਸੀਂ ਨਿਰੰਤਰ ਜੋ ਸਾਡੇ ਬਿਹਾਰ
ਵਾਸਤੇ ਜੋ ਅੱਜ ਆਈ ਹੋਈ ਸਤਨਾਮ ਸਿੰਘ ਸੱਤੀ ਜੀ ਦੀ ਇਹ ਨਿਰਵਿਰੋਧ ਹੈ ਇਸ ਸੰਸਥਾ ਵਿੱਚ। ਇਹਨਾਂ ਦਾ ਬਹੁਤ ਧੰਨਵਾਦ ਹੈ ਔਰ ਮੈਂ ਤਾਂ ਕਾਮਨਾ ਕਰਾਂਗਾ ਕਿ ਤੁਸੀਂ ਕਲੱਬ ਦੀ ਬਾਗਡੋਰ ਸੰਭਾਲ ਰਹੇ ਨੇ, ਉਹ ਵਧੀਆ ਢੰਗ ਨਾਲ ਕਲੱਬ ਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੋਗੇ।
ਸਤਿਕਾਰਯੋਗ ਸਾਰੇ ਹੀ ਮੈਂਬਰ ਤੇ ਸਾਡੇ ਜਿਹੜੇ ਨਵੀਂ ਚੁਣੀ ਗਈ ਟੀਮ ਹੈਗੀ ਹੈ, ਜਿਨ੍ਹਾਂ ਦੇ ਵਿੱਚ ਪ੍ਰਧਾਨ ਸਾਡੇ ਸੱਤੀ ਜੀ ਨੂੰ ਬਣਾਇਆ ਗਿਆ। ਸਭ ਤੋਂ ਪਹਿਲਾਂ ਅਸੀਂ ਆਰਓ ਸਾਹਿਬ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਵਾਹਿਗੁਰੂ
ਦੇ ਟੀਮ 'ਚ ਸ਼ਾਮਲ ਹੋਏ ਹਾਂ। ਉਮੀਦ ਕਰਾਂਗੇ ਵੀ ਜਿਸ ਤਰੀਕੇ ਦੇ ਨਾਲ ਪਹਿਲਾਂ ਜਿਹੜੀਆਂ ਗਤੀਵਿਧੀਆਂ ਪ੍ਰੈਸ ਕਲੱਬ ਦੀਆਂ ਚੱਲਦੀਆਂ ਰਹੀਆਂ ਨੇ, ਭਾਵੇਂ ਸਰਦਾਰ ਬਹਾਦਰਜੀਤ ਸਿੰਘ ਹੋਰੀ ਬੜੇ ਐਕਟਿਵ ਰੋਲ ਜਿਹੜਾ ਆਪਣਾ ਪਲੇ ਕਰ, ਭਾਵੇਂ ਵਿਜੇ ਸ਼ਰਮਾ ਜੀ ਹੈ, ਭਾਵੇਂ ਅਜੇ ਜੀ ਹੈ, ਭਾਵੇਂ ਬਾਕੀ ਦੇ ਹੋਰ ਸਾਰੇ ਮੈਂਬਰ ਨੇ, ਜਿਸ ਤਰੀਕੇ ਨਾਲ ਉਹ ਆਪਣੀ ਟਰਨ ਦੇ ਵਿੱਚ ਸਾਰੇ ਜਿਹੜੇ ਕੰਮ ਕਰਦੇ ਰਹਿੰਦੇ ਨੇ, ਉਮੀਦ ਕਰਾਂਗੇ ਵੀ ਉਸ ਤੋਂ ਹੋਰ ਥੋੜ੍ਹਾ ਜਿਹਾ ਵੱਧ ਕੇ ਕੰਮ ਕਰੀਏ। ਨੌਜਵਾਨ ਜਿਹੜੀ ਸਾਡੀ ਟੀਮ ਜਿਹੜੀ ਹੈ ਉਹ ਚੁਣੀ ਗਈ ਹੈ ਤੇ ਉਮੀਦ ਕਰਾਂਗੇ ਵੀ ਇਹਨਾਂ ਤੋਂ ਵੀ ਕਿਸੇ ਮਾਰਗਦਰਸ਼ਕ ਜਿਹੜਾ ਪੁਰਾਣੇ ਜਿਹੜੇ ਸਾਥੀ ਹੈਗੇ ਆ ਉਹਨਾਂ ਤੋਂ ਲੈ ਕੇ ਹੋਰ ਅੱਗੇ ਵੱਧ ਚੜ੍ਹ ਕੇ ਕੰਮ ਕਰੀਏ, ਤਾਂ ਜੋ ਇਸ ਪ੍ਰੈਸ ਕਲੱਬ ਦੇ ਵਿੱਚ ਜੋ ਫਿਲਹਾਲ ਜਿਹੜੀਆਂ ਕਮੀਆਂ ਨੇ ਕੁਛ ਜਿਹੜੀਆਂ ਮੁੱਖ ਤੌਰ ਦੇ ਉੱਤੇ ਜੇਕਰ ਬਿਲਡਿੰਗ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਜਿਹੜਾ ਕੁਛ ਸੁਧਾਰ ਹੋ।
ਹਾਂ, ਸਾਲ 2024-26 ਲਈ 2 ਸਾਲ ਵਾਸਤੇ ਜੋ ਹੈ ਰੂਪਨਗਰ ਪ੍ਰੈਸ ਕਲੱਬ ਦੀ ਚੋਣ ਜਿਹੜੀ ਅੱਜ ਬੜੀ ਸਰਬਸੰਮਤੀ ਨਾਲ ਮੁਕੰਮਲ ਹੋਈ ਹੈ ਔਰ ਕਿਸੇ ਕਿਸਮ ਦਾ ਇਹਦੇ ਵਿੱਚ ਵਿਰੋਧ ਨਹੀਂ ਹੋਇਆ। ਔਰ ਮੈਨੂੰ ਉਮੀਦ ਹੈ ਕਿ ਇਹ ਸਾਰੇ ਕਲੱਬ ਦੇ ਮੈਂਬਰ, ਜਿਨ੍ਹਾਂ ਵਿੱਚ ਸਤਨਾਮ ਸੱਤੀ ਪ੍ਰਧਾਨ ਚੁਣਿਆ ਗਿਆ, ਤੇਜਿੰਦਰ ਸਿੰਘ ਸੈਕਟਰੀ ਚੁਣਿਆ ਗਿਆ, ਬਾਕੀ ਇਹਨਾਂ ਦੇ ਸਾਥੀ ਬੜੇ ਪਿਆਰ ਦੇ ਨਾਲ ਰਹਿ ਕੇ ਕਲੱਬ ਲਈ ਬੜੋਤਰੀ ਕੰਮ ਕਰਨਗੇ।
ਜਿਹੜਾ ਪ੍ਰੈਸ ਕਲੱਬ ਤਾਂ ਇੱਕ ਜਰੀਆ ਹੈ, ਵੈਸੇ ਤਾਂ ਜੇ ਦੇਖਿਆ ਜਾਏ ਸਮੂਹ ਪੱਤਰਕਾਰਾਂ ਦੀਆਂ ਜਿਹੜੀਆਂ ਚੁਣੌਤੀਆਂ ਉਹ ਇੱਕੋ ਜਿਹੀਆਂ ਨੇ, ਸਾਰੇ ਆਪਣੇ ਦੇਸ਼ ਵਿੱਚ ਸਭ ਦੀਆਂ ਇੱਕੋ ਜਿਹੀਆਂ ਚੁਣੌਤੀਆਂ। ਅਤੇ ਇਹ ਤਾਂ ਇੱਕ ਜਰੀਆ ਵੀ ਆਪਾਂ ਇਕੱਠੇ ਹੋ ਕੇ ਆਪਣਾ ਦੁੱਖ ਸੁੱਖ ਸਾਂਝਾ ਕਰ ਸਕਦੇ ਹਾਂ। ਕੋਈ ਮੁਸ਼ਕਲ ਆਉਂਦੀ ਆ, ਕੋਈ ਨੀਤੀ ਬਣਾਉਣੀ ਆ ਵੀ ਆਪਾਂ ਨੇ ਕਿਵੇਂ ਅੱਗੇ ਸਰਵਾਈਵ ਕਰਨਾ, ਆਪਣਾ ਜਿਹੜਾ ਆਪਣੇ ਆਪ ਨੂੰ ਸੰਭਾਲ ਕੇ ਕਿਵੇਂ ਰੱਖਣਾ, ਕਿਉਂਕਿ ਸਾਨੂੰ ਬੜੇ ਕਿਸਮ ਦੇ ਲਾਲਚ ਇੱਦਾਂ ਦੀਆਂ ਚੁਣੌਤੀਆਂ ਬਹੁਤ ਤਰ੍ਹਾਂ ਦੀਆਂ ਮਿਲਦੀਆਂ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਜਿਹੜੀ ਪੱਤਰਕਾਰ ਭਾਈਚਾਰੇ ਦੀ ਸਟਰੈਂਥਨਿੰਗ ਆ, ਜਿਹੜੀ ਉਹਨਾਂ ਨੂੰ ਮਜ਼ਬੂਤ ਕਰਨਾ, ਬੌਧਿਕ ਪੱਖੋਂ ਸੈਮੀਨਾਰ ਕਰਾਉਣੇ, ਇੱਦਾਂ ਦੀਆਂ ਗਤੀਵਿਧੀਆਂ ਅਸੀਂ ਜਾਰੀ ਰੱਖਾਂਗੇ ਅਤੇ ਇਕਜੁੱਟ ਰੱਖਾਂਗੇ ਕਲੱਬ ਨੂੰ। ਕਲੱਬ ਦੀਆਂ ਗਤੀਵਿਧੀਆਂ ਦਾ ਮੇਨ ਇਹੀ ਹੋਣਗੀਆਂ ਵੀ ਇਹਦੇ ਵਿੱਚ ਵੱਧ ਤੋਂ ਵੱਧ ਅਸੀਂ ਸੈਮੀਨਾਰ ਕਰਾਈਏ। ਖਾਸ ਕਰਕੇ ਅਸੀਂ ਦੇਖਿਆ ਵੀ ਜਿਹੜਾ ਸੋਸ਼ਲ ਮੀਡੀਆ ਦਾ ਕਾਫੀ ਵੱਡੀ ਚੁਣੌਤੀ ਹੈਗੀ ਆ, ਭਾਵੇਂ ਉਹ ਇਲੈਕਟ੍ਰੋਨਿਕ ਮੀਡੀਆ ਹੋਵੇ, ਭਾਵੇਂ ਉਹ ਪ੍ਰਿੰਟ ਮੀਡੀਆ ਹੋਵੇ, ਲੇਕਿਨ ਉਹਦੇ 'ਚ ਥੋੜ੍ਹੀ ਜਿਹੀ ਇਹੀ ਕਸਰ ਰਹਿ ਜਾਂਦੀ ਆ ਕਿ ਉੱਥੇ ਔਥੈਂਟਿਕ ਥੋੜ੍ਹਾ ਪੱਖ ਜਿਹੜਾ ਉਹ ਵੀਕ ਰਹਿ ਜਾਂਦਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਆਪਾਂ ਨੇ ਕਿਵੇਂ ਨਜਿੱਠਣਾ, ਇਸ ਇੱਦਾਂ ਦੀ ਆਪਾਂ ਨੇ ਨੀਤੀ ਬਣਾਉਣੀ ਆ ਪ੍ਰੈੱਸ ਕਲੱਬ ਨੂੰ ਲੈ ਕੇ। ਪ੍ਰੈੱਸ ਕਲੱਬ ਨਾਲ ਜਿਹੜੀ ਕੋਲੈਬੋਰੇਸ਼ਨ ਆ ਹੋਰ ਜਿਹੜੇ ਦੂਰ ਦੁਰੇਡੇ ਦੇ ਕਲੱਬ ਆ, ਚੰਡੀਗੜ੍ਹ ਹੋ ਗਿਆ ਜਾਂ ਜਿਹੜੀਆਂ ਹੋਰ ਵੱਡੀਆਂ ਐਸੋਸੀਏਸ਼ਨ ਆ ਨੈਸ਼ਨਲ ਲੈਵਲ 'ਤੇ, ਅਸੀਂ ਉਹਨਾਂ ਨਾਲ ਰਾਬਤਾ ਬਣਾਵਾਂਗੇ ਤਾਂ ਕਿ ਅਸੀਂ ਜਿਹੜਾ ਇਸ ਭਾਈਚਾਰੇ ਨੂੰ ਹੋਰ ਮਜ਼ਬੂਤ ਕਰੀਏ ਤੇ ਅੱਗੇ ਲੈ ਕੇ ਜਾਈਏ। ਇਹ ਖਾਸ ਕਰਕੇ ਸਾਡੀ ਜਿਹੜੀ ਆ ਗਤੀਵਿਧੀਆਂ ਕਲੱਬ ਦੀਆਂ ਹੋਣਗੀਆਂ। ਮੈਨੂੰ ਜਿਹੜੀ ਮੌਕਾ ਦਿੱਤਾ ਗਿਆ ਇਹ ਪ੍ਰੈਸ ਕਲੱਬ ਵੱਲੋਂ, ਸਾਰੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ, ਤੇ ਇਹਨਾਂ ਨੂੰ ਅਸੀਂ ਸਾਰਿਆਂ ਦੇ ਜਿਹੜੀਆਂ ਇੱਛਾਵਾਂ 'ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ।